ਮੈਂ ਨਾ ਚਲਾਨ ایہناں ਦਾ ਕਰ ਦਿੱਤਾ ਸੀ। اوہناں ਨੇ ਮੈਨੂੰ ਦੱਸਿਆ ਕਿ ਅੰਦਰ ਸਰਦਾਰ ਬੈਠੇ ਨੇ। ਮੈਂ ਕਿਹਾ ਯਾਰ, اوہ ਤੇ ਸਾਡੇ ਦੇਸ਼ ਚੋਂ ਆਏ ਆ, ਸਾਡੇ ਬਾਬਾ ਜੀ ਹੁਣੀ ਤੇ ਐਂਡ ਤੇ ਕਹਿੰਦੇ ਨੇ ਦੇਸ਼ ਚੋਂ, ਤੇ ਮੈਂ ਕਿਹਾ ਸਾਡੇ ਦੇਸ਼ ਚੋਂ ਆਏ ਆ।
ਹਾਏ, ਹਾਏ, ਹਾਏ।
ਅਸਲਾਮ ਅਲੈਕੁਮ ਜੀ, ਸਤਿ ਸ੍ਰੀ ਅਕਾਲ। ਉਮੀਦ ਕਰਨੇ ਆਂ ਤੁਸੀਂ ਬਿਲਕੁਲ ਵਧੀਆ ਹੋਵੋਗੇ। ਰੱਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਜੀ ਅਸੀਂ ਅੱਜ ਗੱਲ ਕਰਾਂਗੇ ਪਾਕਿਸਤਾਨ ਦੇ ਇੱਕ ਟ੍ਰੈਫਿਕ ਪੁਲਿਸ ਦੇ ਆਫੀਸਰ ਨੇ, ਉਹਨਾਂ ਦੀ ਵੀਡੀਓ ਹੈ ਜਿਹੜੀ ਬੜੀ ਵਾਇਰਲ ਹੋਈ ਦੀ ਹੈ। ਇੱਥੇ ਜੀ ਉਹਨਾਂ ਨੇ ਚਲਾਨ ਕੱਟਿਆ ਇੱਕ ਗੱਡੀ ਦਾ ਜਦੋਂ, ਤੇ ਫਿਰ ਜੰਜ ਈ ਚਲਾਨ ਕੱਟਣ ਲੱਗੇ ਤੇ ਸਾਹਮਣੇ ਜਿਹੜਾ ਹੈ ਜਦੋਂ ਗੱਡੀ ਓਪਨ ਹੋਈ ਤੇ ਅੰਦਰ ਸਿੱਖ ਸਰਦਾਰ ਬੈਠੇ ਦੇ ਸਨ। ਸਿੱਖ ਸਰਦਾਰਾਂ ਨੂੰ ਵੇਖ ਕੇ ਉਹਨਾਂ ਨੇ ਚਲਾਨ ਜਿਹੜਾ ਹੈ ਉਹ ਕੈਂਸਲ ਕਰ ਛੱਡਿਆ। ਕਿਉਂ ਕੈਂਸਲ ਕੀਤਾ, ਸਿੱਖਾਂ ਨੂੰ ਵੇਖ ਕੇ ਉਹਨਾਂ ਨੇ ਕੀ ਗੱਲਾਂ ਕੀਤੀਆਂ, ਇਹ ਵੀਡੀਓ ਤੁਸੀਂ ਵੇਖ ਕੇ ਹੈਰਾਨ ਰਹਿ ਜਾਓਗੇ ਕਿ ਪਾਕਿਸਤਾਨੀ ਕਿੰਨਾ ਪਿਆਰ, ਕਿੰਨਾ ਸਨਮਾਨ ਕਰਦੇ ਨੇ ਸਿੱਖ ਸਰਦਾਰਾਂ ਦਾ। ਕਿੱਥੇ ਵੀ ਸਿੱਖ ਨਜ਼ਰ ਆ ਜਾਣ ਤੇ ਉਹਨਾਂ ਦੇ ਲਈ ਹਮੇਸ਼ਾ ਪਿਆਰ ਤੇ ਮੁਹੱਬਤ ਜਿਹੜਾ ਵਿਖਾਉਂਦੇ ਨੇ। ਅਜੇ ਪਹਿਲੇ ਅਸੀਂ ਵੀਡੀਓ ਵੇਖਨੇ ਆਂ, ਪਹਿਲਾਂ ਜਾਣਕਾਰੀ ਹਾਸਿਲ ਕਰਨੇ ਆਂ, ਫਿਰ ਚਰਚਾ ਕਰਾਂਗੇ ਇਹਦੇ ਤੇ ਮਜ਼ੀਦ। ਤੇ ਵੀਡੀਓ ਤੁਸੀਂ ਆਖਰ ਤੱਕ ਵੇਖਣੀ ਹੈ, ਸਕਿਪ ਨਹੀਂ ਕਰਨੀ। ਵੀਡੀਓ ਵੇਖਣ ਤੋਂ ਪਹਿਲਾਂ ਸਾਡੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਵੀ ਕਲਿੱਕ ਕਰੋ। ਸੋ ਚਲਦੇ ਹਾਂ, ਵੇਖਦੇ ਹਾਂ ਵੀਡੀਓ, let's go.
ਮੈਂ ਨਾ ਚਲਾਨ ਇਹਨਾਂ ਦਾ ਕਰ ਦਿੱਤਾ ਸੀ। ਉਹਨਾਂ ਨੇ ਮੈਨੂੰ ਦੱਸਿਆ ਕਿ ਅੰਦਰ ਸਰਦਾਰ ਬੈਠੇ ਨੇ। ਮੈਂ ਕਿਹਾ ਯਾਰ, ਉਹ ਤੇ ਸਾਡੇ ਦੇਸ਼ ਚੋਂ ਆਏ ਆ, ਸਾਡੇ ਬਾਬਾ ਜੀ ਹੁਣੀ ਤੇ ਐਂਡ ਤੇ ਕਹਿੰਦੇ ਨੇ ਦੇਸ਼ ਚੋਂ, ਤੇ ਮੈਂ ਕਿਹਾ ਸਾਡੇ ਦੇਸ਼ ਚੋਂ ਆਏ ਆ।
<laughs> ਬਿਲਕੁਲ,
ਹਾਏ, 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 ਹਾਏ। ਬਿਲਕੁਲ। ਬਹੁਤ ਸ਼ੁਕਰੀਆ ਜੀ।
ਮੈਨੂੰ ਬੜਾ ਅਰਮਾਨ ਰਹੂਗਾ ਕਿ ਮੈਂ ਸੇਵਾ ਨਹੀਂ ਕਰ ਸਕਿਆ ਕੋਈ।
ਸੇਵਾ।
ਸ਼ੁਕਰੀਆ ਸਰ।
ਕਿਆ ਬਾਤ।
ਤੁਸੀਂ ਸਾਡਾ ਚਲਾਨ ਵਾਪਸ ਲੈ ਲਿਆ।
ਨਾ ਮੈਨੂੰ ਤੇ ਹੁਣ ਕੋਈ ਨਾ ਕੋਈ ਤੁਹਾਡੀ ਸੇਵਾ ਹੁੰਦੀ ਤੇ ਮੈਨੂੰ ਬੜਾ ਮਤਲਬ ਖੁਸ਼ੀ ਹੋਣੀ।
ਗਿੱਲ ਸਾਹਿਬ, ਤੁਸੀਂ ਡਿਊਟੀ ਤੇ ਹੋ?
ਮੈਨੂੰ ਲੱਗਦਾ ਮੇਰੀ ਬਰਾਦਰੀ ਦੇ ਹੈਗੇ ਵੀ ਜੱਟ ਹੀ ਆ ਸਾਰੇ।
ਹਾਂ ਜੀ, ਕੋਈ ਨਾ ਕੋਈ ਅਸੀਂ ਗਿੱਲ ਉੱਥੇ ਹੋਟਲ ਦੇ ਵਿੱਚ ਛੱਡ ਕੇ ਆ ਗਏ।
ਗਿੱਲ ਵਾਂ। ਸਾਡਾ ਜਿਹੜਾ ਪਿੰਡ ਆ ਨਾ, ਉਹ ਡਿਸਟ੍ਰਿਕਟ ਜਲੰਧਰ ਦੇ ਵਿੱਚ ਦੋ, ਇੱਕ ਕਪੂਰਥਲਾ ਦੇ ਵਿੱਚ ਸੀਗਾ ਸੁਖਾਣੀ, ਤੇ ਦੂਸਰਾ ਸਾਡੀ ਜ਼ਮੀਨ ਸੀਗੀ ਉਹ ਆਪਣਾ ਕਰਤਾਰਪੁਰ। ਟਾਹਲੀ ਸਾਹਿਬ, ਉੱਥੇ ਇੱਕ ਨਾਲ ਗੁਰਦੁਆਰਾ ਬੜਾ ਮਸ਼ਹੂਰ ਸੀ। ਹਾਂ ਜੀ। ਉੱਥੇ ਸਾਡਾ ਆਪਣਾ ਨਾ ਸਾਡੇ
ਅਸੀਂ ਵੀ ਜਲੰਧਰ ਤੋਂ ਹੀ ਹੈ, ਨਕੋਦਰ ਦੇ ਰਾਹ ਦੇ ਵਿੱਚ ਪਿੰਡ ਆਉਂਦਾ ਖਾਂਬਰਾ।
ਹਾਂ ਜੀ, ਮੇਰੇ ਦਾਦਾ ਜੀ ਜਿਹੜੇ, ਉਹ ਆਪਣਾ ਗਿੱਲ ਸੀ, ਦਾਦੀ ਅੰਮਾ ਜਿਹੜੇ ਸੀ ਨਾ ਪੱਡਾ ਸੀ, ਉਹਨਾਂ ਦਾ ਪਿੰਡ ਦਿਆਲਪੁਰ ਸੀ। ਅੱਛਾ, ਅੱਛਾ। ਦਿਆਲਪੁਰ ਮਸ਼ਹੂਰ ਪਿੰਡ ਆ, ਅੱਧਾ ਪਿੰਡ ਕਪੂਰਥਲੇ 'ਚ ਤੇ ਅੱਧਾ ਉੱਧਰ। ਤੇ ਨਾਨੀ ਅੰਮਾ ਜਿਹੜੇ ਸਾਡੇ, ਉਹਨਾਂ ਦਾ ਪਿੰਡ ਜਿਹੜਾ ਸੀ ਨਾ, ਉਹ ਬਧੇਛੇ ਪਿੰਡ ਸੀ ਗੁਰਦਾਸਪੁਰ 'ਚ। ਤੁਸੀਂ ਹੁਣ ਆਓ, ਤੁਹਾਡੀ ਸੇਵਾ ਹੁਣ ਇੱਥੇ ਕਿੱਥੇ ਹੈ? ਤੇ ਜਾ ਆ, ਉੱਥੋਂ ਨਾ ਪਾਣੀ ਫੜ ਕੇ ਲਿਆਓ ਯਾਰ।
ਗਿੱਲ ਸਾਹਿਬ, ਗਿੱਲ ਸਾਹਿਬ, ਗਿੱਲ ਸਾਹਿਬ, ਪਹਿਲੇ ਸਾਨੂੰ ਪੂਰੀ ਕਾਰਵਾਈ ਤੇ ਦੱਸੋ ਵੀ ਤੁਸੀਂ ਸਾਡੇ ਤੇ ਮਿਹਰਬਾਨੀ। ਅੱਛਾ ਜੀ, ਮੈਂ ਦੱਸਦਾ ਜਾਵਾਂ ਕਿ ਗੱਡੀ ਰੋਕੀ ਹੈ, ਜ਼ਾਹਿਰ ਜਿਹੀ ਗੱਲ ਹੈ, ਆਪਣਾ ਇੱਕ ਜਿਹੜਾ ਰੂਟੀਨ ਦਾ ਚੈੱਕਅਪ ਹੈ ਸਾਰਿਆਂ ਦਾ, ਉਹ ਕਰ ਰਹੇ ਨੇ, ਆਪਣੀ ਇਨਵੈਸਟੀਗੇਸ਼ਨ ਕਰਦੇ ਆ ਵੀ ਗੱਡੀ ਕਿਹੜੀ ਕੋਈ ਗੈਰ ਕਾਨੂੰਨੀ ਤੇ ਨਹੀਂ ਹੈ।
ਹਾਂ ਜੀ, ਹਾਂ ਜੀ। ਹਾਂ ਜੀ, ਹਾਂ ਜੀ।
ਇਹਨਾਂ ਨੇ ਅੰਦਰ ਆ ਕੇ, ਮੈਂ ਇਹਨਾਂ ਨੂੰ ਪਿੱਛੇ ਮੈਂ ਕਹਿ ਵੀ ਰਿਹਾ, ਮੈਂ ਕਿਹਾ ਅਜੇ ਇਹਨਾਂ ਨੇ ਪੱਗਾਂ ਨਹੀਂ ਦੇਖੀਆਂ, ਪੱਗਾਂ ਦੇਖ ਲੈਣਗੇ ਨਾ ਤੇ ਫੌਰਨ ਸਾਨੂੰ ਰਿਲੀਜ਼ ਮਿਲ ਜਾਏ।
ਨਹੀਂ, ਨਹੀਂ, ਮੈਂ ਨਾ ਚਲਾਨ ਇਹਨਾਂ ਦਾ ਕਰ ਦਿੱਤਾ ਸੀ।
اوہناں نے مینوں دسیا کہ اندر سردار بیٹھے نیں۔ میں کہیا یار، اوہ تاں ساڈے دیش چوں آئے آ، ساڈے بابا جی ہونی تاں اینڈ تے ای کہندے نیں دیش چوں، تے میں کہیا ساڈے دیش چوں آئے آ۔
ہائے، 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 ہائے۔
مہمان ہے جی ساڈی، بالکل، ساڈی عزت اوہناں۔
بہت شکریہ جی۔
یقین من لو، مینوں بڑا ارمان رہوگا کہ میں سیوا نہیں کر سکیا کوئی۔
ایہی سیوا۔
شکریہ سر۔
بہت وڈی سیوا، تسیں ساڈا چالان واپس لے لیا۔
تے جی اپنا مینوں تے ہن کوئی نہ کوئی تہاڈی سیوا ہوندی تے مینوں بڑا مطلب خوشی ہوندی۔
کیا بات۔
تسیں ڈیوٹی تے ہو تے بس
تسیں ساڈے نال ایہی بڑی
میں تاں سپیشل میں کہیا وی اپنا جا کے نا سلام کہہ کے آؤنا ساریاں نوں۔
میرا وڈا ساڈھو گل ہے، اوہ نہیں آیا اج۔
اچھا جی، اچھا جی۔
تے اوہدی جگہ تے تہاڈا نام مل گیا سانوں۔
اسیں آپ خود چل کے آ گئے، کوئی نہیں، کاغذ دے دیو واپس۔
تہاڈیاں محبتاں جناب، محبتاں جناب۔
ٹھیک ہے سر۔
بہت شکریہ۔
شکریہ گل صاحب، اکرم صاحب، بہت شکریہ سر۔ Thank you جی، thank you.
تے بس تسیں آ کے ہیلو کر لئی ساڈے نال، ایہی بڑی۔
میں تاں سپیشل میں کہیا وی اپنا جا کے نا سلام کہہ کے آؤنا ساریاں نوں جی۔
میرا وڈا ساڈھو گل ہے، اوہ نہیں آیا اج۔
اچھا جی، اچھا جی۔
تے اوہدی جگہ تے تہاڈا نام مل گیا سانوں۔
اسیں آپ خود چل کے آ گئے، کوئی نہیں، کاغذ دے دیو واپس۔
تہاڈیاں محبتاں جناب، محبتاں جناب۔
ٹھیک ہے سر۔
بہت شکریہ۔
شکریہ گل صاحب، اکرم صاحب، بہت شکریہ سر۔ Thank you جی، thank you.
Okay جی، ایہہ ویڈیو تساں ویکھی اے۔ ایتھے جی جیہڑے پاکستان دے پولیس آفیسر نیں، اوہناں نے ایہناں دی گڈی روکی تے وچ جیہڑے سردار بیٹھے دے سن، اوہناں نے کہیا کہ ہجے ایہناں نے ساڈی نا پگاں نہیں ویکھیاں، تے جدوں ایہناں نے اک واری ویکھ لیا نا تے ساڈے چالان جیہڑے نیں اوہ کینسل ہو جانے نیں۔ تے ایتھے اوہی چیز ہوئی کہ چالان جیہڑا اے کٹن والا سی کہ اوتھے ای ایہناں نوں ویکھ کے، سرداراں نوں ویکھ کے جیہڑا اے اوہنوں کینسل کرا دتا۔ ایتھے مینوں بہت ودھیا لگیا ویکھ کے کہ جیہڑے، ٹھیک اے، ٹریفک پولیس آفیسر نیں، اوہناں نے کہیا کہ تہاڈی سیوا کرنا چاہندا واں میں، بٹ مینوں افسوس اے کہ میں ایتھے کجھ نہیں کر سکدا۔ بٹ سٹل اوہناں نے کہیا کہ اسیں تہاڈی سیوا تے ضرور کراں گے، تہانوں پانی شانی پلانے آں، ٹھیک اے۔ تاں بہت بہت یار ودھیا لگیا اے تے بہت بہت ایہو جیہیاں چیزاں یار، جیہڑے آپس وچ پیار محبت جیہڑا ودھاندیاں نیں۔ تے ایتھے کسے وی ایسی چیز لائک نیگیٹیویٹی دی کوئی گنجائش ای نہیں رہندی۔ جدوں اگلا اینا پیار شو کردا پیا تے ظاہری جیہی گل اے، فیر اگلا وی پیار ای کردا اے، ٹھیک اے۔ تے پاکستان دے جیہڑے، ٹھیک اے، لہندا پنجاب تے چڑھدا پنجاب دی جو محبت اے، اوہ انج ای بنی رہوے تے اسیں آپس چ انج ای ملدے رہیے تے ایہہ پیار جیہڑا کدے نہ گھٹے۔ تسیں کی کہو گے ایہدے بارے چ، ویڈیو بارے چ تسیں جو وی کہنا چاہندے ہو لازمی دسو کمنٹ سیکشن چ۔ ویڈیو نوں لائک تے شیئر لازمی کرو۔ اپنا خیال رکھو، اپنے اس چینل دا وی۔ تہاڈے نال فیر توں ملاقات ہوندی اے۔ ست شری اکال جی۔